ਗਰੁੱਪ ਆ ਜਿਹੜਾ ਅੰਦਰੋਂ ਆਇਆ, ਇਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਸਾਰੀ। ਕਿਹੜੇ ਗਰੁੱਪ ਵਾਲੇ ਹੋਗੇ? ਅੱਠਵਾਂ ਗਰੁੱਪ ਹੈ। ਕਿਵੇਂ ਦਾ ਸੀ ਅੱਜ ਦਾ ਮਾਹੌਲ?
ਪੂਰਾ ਤਗੜਾ ਸੀ।
ਵਧੀਆ ਸੀ। ਕਿੰਨੇ ਮੁੰਡੇ ਸੀ ਜਿਨ੍ਹਾਂ ਨੇ ਅੱਜ ਤੁਹਾਡੇ ਗਰੁੱਪ ਦੇ ਵਿੱਚੋਂ ਲੈਤੇ ਹੋ?
ਸੌ ਮੁੰਡਾ ਜੀ।
ਸੌ ਮੁੰਡਾ ਸੀਗਾ।
ਤਰਵੰਜਾ ਫੜੇ।
ਤਰਵੰਜਾ ਪਾਸ ਹੋਏ ਹੋ?
ਕੱਲੇ ਅੱਠਵੇਂ ਚੋਂ ਤਰਵੰਜਾ ਫੜੇ।
ਅੱਛਾ, ਅੱਠਵੇਂ ਤਰਵੰਜਾ ਹੋਏ ਹੋ। ਬਾਕੀ ਅੱਜ ਦਾ ਡੋਪ ਟੈਸਟ ਕਿਵੇਂ ਰਿਹਾ?
ਨਾਰਮਲ ਸੀ।
ਨਾਰਮਲ ਕਰਦੇ ਸੀਗੇ। ਸਟਾਫ ਦਾ ਕੀ ਰਿਵਿਊ ਅੰਦਰ ਦਾ?
ਬਹੁਤ ਵਧੀਆ ਜੀ।
ਵਧੀਆ ਪੂਰਾ ਘੈਂਟ ਆ ਪੂਰਾ। ਤੇ ਬਾਕੀ ਮੈਡੀਕਲ ਕੱਲ ਨੂੰ ਹੈ, ਤੇ ਹੋਰ ਜਿਹੜੇ ਮੁੰਡਿਆਂ ਦਾ ਕੱਲ ਨੂੰ ਫਿਜ਼ੀਕਲ ਹੋਣਾ ਹਨਾ। ਇੱਕ ਗਰਾਊਂਡ ਤੇ ਜਰਾ ਸਵਾਲ ਆ, ਮੁੰਡਿਆਂ ਦੇ ਮੈਸੇਜ ਆਉਂਦੇ ਨੇ ਆਪਾਂ ਨੂੰ ਵੀ ਗਰਾਊਂਡ ਦੇ ਵਿੱਚ ਨੰਗੇ ਪੈਰੀ ਭੱਜ ਸਕਦੇ ਨੇ?
ਛਾਲੇ ਹੋ ਜਾਂਦੇ, ਭੱਜ ਸਕਦੇ।
ਅੱਛਾ, ਛਾਲੇ ਹੋ ਜਾਂਦੇ। ਵੀ ਤੁਹਾਡਾ ਕਹਿਣ ਦਾ ਭਾਵ ਵੀ ਸ਼ੂਜ਼ ਪਾ ਕੇ, ਬੂਟ ਪਾ ਕੇ ਭੱਜਣਾ। ਤੁਸੀਂ ਅੱਜ ਕਿੰਨੇ ਖੁਸ਼ ਹੋਵੋਗੇ? ਬਹੁਤ ਖੁਸ਼ ਹੋਵੋਗੇ। ਤੇ ਬਾਕੀ ਹੋਰ ਕੀ ਮੈਸੇਜ ਦੇਣਾ ਚਾਹੁੰਦੇ ਹੋ ਕੱਲ ਵਾਸਤੇ?
ਦੱਬ ਕੇ ਰੱਖੋ ਬਸ ਜੀ।
ਪੂਰਾ ਵਧੀਆ। ਬਾਕੀ ਚੱਲ ਦੱਬ ਕੇ ਲਾਈਏ।
ਸਾਰੇ ਜਣੇ ਕੋਈ ਨਹੀਂ ਲੈਣੀ, ਡਰ ਵਾਲੀ ਕੋਈ ਗੱਲ ਨਹੀਂ ਹੈਗੀ।
ਠੀਕ ਆ। ਬਾਕੀ ਪੂਰੀ ਵੀਡੀਓ ਆਪਣੇ ਪੇਜ ਤੇ ਮਿਲ ਜੂਗੀ ਜਿਹੜੇ ਬੱਚੇ ਜੁੜੇ ਹੋਏ ਨੇ, ਠੀਕ ਆ। ਬਾਕੀ ਨਹੀਂ, ਆਪਣੇ ਪੇਜ ਨੂੰ ਜਾ ਕੇ ਫੋਲੋ ਕਰ ਲਿਓ, ਆਰਮੀ ਰਿਲੇਟਡ ਹਰ ਅਪਡੇਟ ਤੁਹਾਨੂੰ ਮਿਲਦੀ ਰਹੂਗੀ, ਠੀਕ ਆ। ਬੈਸਟ ਆਫ ਲੱਕ ਤੁਹਾਨੂੰ ਸਾਰਿਆਂ ਨੂੰ। ਦੇਖ ਸਕਦੇ ਹੋ ਸਾਰੇ ਮੁੰਡੇ ਸੀ ਇਹ, ਇਹਨਾਂ ਦਾ ਰਿਵਿਊ ਆਪਾਂ ਨੇ ਲੈਤਾ ਤੇ ਬਾਕੀ ਸਵੇਰੇ ਇਹਨਾਂ ਦਾ ਜਿਹੜਾ ਮੈਡੀਕਲ ਹੋਣਾ। ਧੰਨਵਾਦ। ਆ ਗਏ ਯਮਦੂਤ ਦੇ ਝੋਟੇ।